ਤਾਂ ਕੌਮੀ ਇਨਸਾਫ ਮੋਰਚੇ ਤੋਂ ਰੋਸ ਮਾਰਚ ਚੱਲੇਗਾ। ਸਾਡੇ ਨਾਲ ਭਾਈ ਜਗਤਾਰ ਸਿੰਘ ਹਵਾਰਾ ਦੇ ਧਰਮੀ ਬਾਪੂ ਭਾਈ ਗੁਰਚਰਨ ਸਿੰਘ ਸਾਡੇ ਨਾਲ ਨੇ। ਬਾਪੂ ਜੀ, ਕਿੰਨੇ ਕੁ ਵਜੇ ਜਿਹੜਾ ਮਾਰਚ ਚੱਲਣ ਜਾ ਰਿਹਾ?
ਦੇਖੋ, ਪਹਿਲਾ ਨੰਬਰ ਤਾਂ ਜਿਹੜਾ ਰੋਸ ਮਾਰਚ ਦਾ ਇਹਨੂੰ ਨਾਂ ਦਿਆ ਗਿਆ, ਸਿੱਖਾਂ ਦੇ ਮਨਾਂ 'ਚ ਰੋਸ ਹੈ ਕਿ ਉਹ ਆਜ਼ਾਦੀ ਜਿਹੜੀ ਸਿੱਖਾਂ ਨੇ ਕੁਰਬਾਨੀਆਂ ਦੇ ਕੇ ਇਸ ਦੇਸ਼ ਨੂੰ ਆਜ਼ਾਦ ਕਰਾਇਆ, ਉਹ ਆਜ਼ਾਦੀ ਸਾਨੂੰ ਬਰਾਬਰਤਾ ਦਾ ਹੱਕ ਨਹੀਂ ਦੇ ਰਹੀ। ਸੋ ਉਹ ਸੰਵਿਧਾਨ, ਜਿਸ ਸੰਵਿਧਾਨ 'ਚ ਸਿੱਖਾਂ ਨੂੰ ਇੱਕ ਜਰਾਇਮ ਪੇਸ਼ਾ ਕੌਮ ਲਿਖਿਆ ਗਿਆ, ਸੋ ਇਸੇ ਕਰਕੇ ਅਸੀਂ ਅੱਜ ਦੇ ਦਿਨ ਰੋਸ ਮਾਰਚ ਕੱਢ ਰਹੇ ਹਾਂ। ਸੰਗਤਾਂ ਨੂੰ ਅਪੀਲ ਕੀਤੀ ਹੈ, ਸੰਗਤਾਂ ਹੁੰਮ ਹਮਾ ਕੇ ਇੱਥੇ ਪਹੁੰਚ ਰਹੀਆਂ ਸਾਡੇ ਸੱਦੇ ਤੇ, ਉਹਨਾਂ ਦਾ ਅਸੀਂ ਧੰਨਵਾਦ ਕਰਦੇ ਹਾਂ। ਸੋ ਹੁਣ ਤਕਰੀਬਨ 12:30 ਵਜੇ ਅਰਦਾਸ ਕਰਕੇ ਅਸੀਂ ਗੁਰੂ ਦੇ ਚਰਨਾਂ 'ਚ ਇਹਨੂੰ ਰੋਸ ਮਾਰਚ ਨੂੰ ਚੰਡੀਗੜ੍ਹ ਵੱਲ ਰਵਾਨਾ ਕਰਨਾ।
ਜਿਹੜੇ ਬੰਦੀ ਸਿੰਘ ਨੂੰ ਜ਼ਮਾਨਤ ਮਿਲੀ ਆ ਤਿੰਨ ਨੂੰ, ਉਹ ਇਸ ਰੋਸ ਮਾਰਚ ਦਾ ਹਿੱਸਾ ਹੋਣਗੇ, ਉਹ ਰੋਸ ਮਾਰਚ ਵਿੱਚ ਪਹੁੰਚਣਗੇ?
ਦੇਖੋ, ਕੱਲ ਭਾਈ ਗੁਰਮੀਤ ਸਿੰਘ ਜੀ ਇੰਜੀਨੀਅਰ ਬਾਹਰ ਆਏ ਆ, ਜ਼ਮਾਨਤ ਤੇ ਆਏ ਆ, ਅਸੀਂ ਉਹਨਾਂ ਨੂੰ ਸਨਮਾਨਿਤ ਕੀਤਾ ਕੌਮੀ ਇਨਸਾਫ ਮੋਰਚੇ ਵੱਲੋਂ। ਸੋ ਉਹਨਾਂ ਦੀ ਕਈ ਮਜਬੂਰੀਆਂ, ਕਿਉਂਕਿ ਸਰਕਾਰ ਕੰਡੀਸ਼ਨਾਂ ਲਾ ਕੇ ਉਹਨਾਂ ਨੂੰ ਬਾਹਰ ਕੱਢਦੀ ਹੈ, ਅਸੀਂ ਉਹ ਨਹੀਂ ਚਾਹੁੰਦੇ ਵੀ ਉਹਨਾਂ ਤੇ ਕੋਈ ਪ੍ਰੋਬਲਮ ਖੜੀ ਹੋਏ, ਇਸ ਕਰਕੇ ਅਸੀਂ ਕੱਲ ਉਹਨਾਂ ਨੂੰ ਸਨਮਾਨਿਤ ਕੀਤਾ ਮੋਰਚੇ ਵੱਲੋਂ। ਕੋਈ ਗੱਲ ਨਹੀਂ, ਉਹ ਹਾਜ਼ਰੇ ਹੈ, ਜਿਹੜੀ ਉਹਨਾਂ ਦੀ ਸਹਿਮਤੀ ਹੈ ਉਹ ਮੋਰਚੇ ਦੇ ਨਾਲ।
ਸਰਕਾਰ ਦੇ ਨਾਲ ਕੋਈ ਮੀਟਿੰਗ ਹੋਈ ਜਾਂ ਉਸ ਤੋਂ ਪਹਿਲਾਂ, ਇਸ ਰੋਸ ਮਾਰਚ ਤੋਂ ਪਹਿਲਾਂ ਕੋਈ ਸੱਦਾ ਆਇਆ ਕਿ ਮੀਟਿੰਗ ਲਈ ਆ ਜਾਓ, ਆਪਾਂ ਗੱਲਬਾਤ ਕਰਦੇ ਹਾਂ?
ਦੇਖੋ, ਪਿਛਲੇ ਦਿਨਾਂ 'ਚ ਤਕਰੀਬਨ ਇੱਕ ਹਫ਼ਤਾ ਲਗਾਤਾਰ ਮੀਟਿੰਗਾਂ ਹੁੰਦੀਆਂ ਰਹੀਆਂ, ਗਵਰਨਰ ਨਾਲ ਵੀ ਮੀਟਿੰਗ ਹੋਈ ਹੈ। ਉਹਨਾਂ ਨੇ ਵਿਸ਼ਵਾਸ ਦਵਾਇਆ ਕਿ ਜਿਹੜੀ ਤੁਹਾਡੀ ਮੰਗਾਂ ਅਸੀਂ ਪਹਿਲ ਦੇ ਆਧਾਰ ਤੇ, ਗਵਰਨਰ ਸਾਹਿਬ ਨੇ ਵਾਅਦਾ ਕਰਿਆ ਬਈ ਮੈਂ ਆਪ ਉਹ ਤਿਆਰ ਕਰਕੇ 16 ਅਗਸਤ ਤੋਂ ਬਾਅਦ ਆਪ ਦਿੱਲੀ ਜਾਵਾਂਗਾ ਤੇ ਤੁਹਾਡੀਆਂ ਇਹ ਜਿਹੜੀ ਜਾਇਜ਼ ਮੰਗਾਂ ਉਹ ਪੂਰੀ ਕਰਾਵਾਂਗਾ।
ਬਹੁਤ ਬਹੁਤ ਧੰਨਵਾਦ। ਤਾਂ ਜਗਤਾਰ ਸਿੰਘ ਹਵਾਰਾ ਦੇ ਬਾਪੂ ਸੀ ਸਾਡੇ ਨਾਲ। ਸਾਡੇ ਨਾਲ ਮੁਸਲਿਮ ਭਾਈਚਾਰਾ ਵੀ ਇਸ ਮੋਰਚੇ ਦੇ ਵਿੱਚ ਪਹੁੰਚਿਆ ਹੈ, ਤਾਂ ਰੋਸ ਮਾਰਚ ਦਾ ਹਿੱਸਾ ਬਣਦੇ ਗੱਲਬਾਤ ਕਰਦੇ ਆ। ਕੀ ਕਹਿਣਾ ਚਾਹੁੰਦੇ ਹੋ, ਬੰਦੀ ਸਿੰਘਾਂ ਨੂੰ ਰਿਹਾ ਨਹੀਂ ਕੀਤਾ ਗਿਆ?
ਅਸੀਂ ਇਹ ਕਹਿੰਦੇ ਜੀ, ਇਹ ਸਿੱਖ ਕੌਮ ਵਾਸਤੇ, ਸਾਰੇ ਪੰਜਾਬੀਆਂ ਵਾਸਤੇ ਇਹਨਾਂ ਨੇ ਆਪਣੀ ਜ਼ਿੰਦਗੀ ਦਾਅ ਤੇ ਲਾਈ ਹੈ। ਇਹਨਾਂ ਨੂੰ ਰਿਹਾ ਕੀਤਾ ਜਾਵੇ। ਇਹ ਸਿੱਖ ਕੌਮ ਦੇ ਹੀਰੇ ਨੇ। ਇਹਨਾਂ ਨੇ ਸਿੱਖਾਂ ਦੀ ਰਾਖੀ ਕੀਤੀ, ਹਰ ਪੰਜਾਬੀ ਦੀ ਰਾਖੀ ਕੀਤੀ। ਇਹਨਾਂ ਦੇ ਜ਼ੁਲਮ ਹੋ ਰਿਹਾ, ਧੱਕੇਸ਼ਾਹੀ ਹੋ ਰਹੀ ਹੈ। ਇਹਨਾਂ ਨੂੰ ਜਲਦੀ ਤੋਂ ਜਲਦੀ ਸਰਕਾਰ ਨੂੰ ਰਿਹਾ ਕਰਨਾ ਚਾਹੀਦਾ।
ਕਿੱਥੋਂ ਆਏ ਹੋ ਤੁਸੀਂ?
ਅਸੀਂ ਮਲੇਰਕੋਟਲੇ ਤੋਂ ਆਏ ਹਾਂ। ਅਸੀਂ ਨਵਾਬ ਸ਼ੇਰ ਖਾਨ ਦੇ ਪੜੋਸੀ ਹਾਂ ਤੇ ਅਸੀਂ ਮਰਦੇ ਦਮ ਤੱਕ ਅਸੀਂ ਸਿੱਖ ਕੌਮ ਦੇ ਨਾਲ ਆ। ਅਸੀਂ ਹੱਕ ਸੱਚ ਦੀ ਗੱਲ ਕਰਾਂਗੇ।
ਬਲਾਤਕਾਰੀ ਕਾਤਲਾਂ ਨੂੰ ਜ਼ਮਾਨਤ ਤੇ ਰਿਹਾ ਕੀਤਾ ਜਾਂਦਾ, ਪੈਰੋਲਾਂ ਮਿਲ ਰਹੀਆਂ ਉਹਨਾਂ ਨੂੰ।
ਹਾਂ, ਉਹਨਾਂ ਨੂੰ ਕਿਉਂ ਕੀਤਾ ਜਾਂਦਾ? ਇਹਨਾਂ ਨੂੰ ਜਿਹੜੇ ਕੌਮ ਦੇ ਹੀਰੇ ਨੇ, ਇਹਨਾਂ ਨੂੰ ਕਿਉਂ ਨਹੀਂ ਕੀਤਾ ਜਾਂਦਾ? ਇਹ ਨਾ ਇਨਸਾਫੀ ਆ। ਇਹ ਸਰਕਾਰ ਵਾਸਤੇ ਚੰਗੀ ਗੱਲ ਨਹੀਂ। ਸਾਰਿਆਂ ਨੂੰ ਇਹ ਦੇਖਣਾ ਚਾਹੀਦਾ ਵੀ ਇਹ ਬੰਦੇ ਸਹੀ ਨੇ, ਇਹਨਾਂ ਨੂੰ ਛੱਡਣਾ ਚਾਹੀਦਾ।
ਤੁਸੀਂ ਵੀ ਰੋਸ ਮਾਰਚ ਦੇ ਵਿੱਚ ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ ਹੋ?
ਬਿਲਕੁਲ ਜੀ, ਸਾਰਿਆਂ ਨੂੰ ਪਹਿਲਾਂ ਸਭ ਤੋਂ ਪਹਿਲਾਂ ਸਾਰੀ ਸੰਗਤ ਨੂੰ ਅਪੀਲ ਕਰਨਾ ਚਾਹੁੰਦੇ, ਵੱਧ ਚੜ੍ਹ ਕੇ ਇਸ ਮੋਰਚੇ ਦੇ ਵਿੱਚ ਹਾਜ਼ਰੀਆਂ ਲਵਾਓ ਤਾਂ ਕਿ ਜਿਹੜੇ ਸਾਡੇ ਬੰਦੀ ਸਿੰਘ ਜਿਹੜੇ ਧੱਕੇਸ਼ਾਹੀ ਹੋ ਰਹੀ ਹੈ, ਜਿਹੜੀ ਸਜ਼ਾਵਾਂ ਸਾਡੇ ਅਨੁਸਾਰ ਜਿਹੜੀਆਂ ਸਜ਼ਾਵਾਂ, ਉਹਨਾਂ ਨੇ ਕੋਈ ਜੁਰਮ ਨਹੀਂ ਕੀਤਾ ਸਿੱਖ ਕੌਮ ਅਨੁਸਾਰ, ਪਰ ਇਹਨਾਂ ਗੌਰਮੈਂਟ ਦੇ ਅਨੁਸਾਰ ਜਿਹੜਾ ਉਹਨਾਂ ਨੇ ਜੁਰਮ ਕੀਤਾ ਉਸ ਦੀ ਸਜ਼ਾ ਵੀ ਭੁਗਤ ਚੁੱਕੇ ਨੇ, ਪਰ ਉਸ ਤੋਂ ਬਾਅਦ ਵੀ ਨਹੀਂ ਛੱਡਿਆ ਜਾ ਰਿਹਾ। ਉਸ ਦੇ ਸਬੰਧ ਦੇ ਵਿੱਚ ਜਿਹੜੇ 15 ਅਗਸਤ ਦੀ ਅਖੌਤੀ ਜਿਹੜਾ ਜਸ਼ਨ ਮਨਾ ਰਹੇ ਨੇ, ਪਰ ਅਸੀਂ ਉਹਦਾ ਰੋਸ ਮਾਰਚ ਮਨਾ ਰਹੇ ਹਾਂ, ਕਰ ਰਹੇ ਹਾਂ। ਸਾਰੀ ਸੰਗਤ ਤੁਸੀਂ ਦੇਖ ਰਹੇ ਹੋ, ਮੁਸਲਿਮ ਭਾਈਚਾਰਾ, ਬੱਚੇ ਵੀ ਪਹੁੰਚੇ ਹੋਏ ਨੇ ਸਾਰੇ, ਸਾਰੇ ਰਲ ਮਿਲ ਕਰਕੇ ਅਸੀਂ ਇਹਦੇ ਵਿੱਚ ਹਾਜ਼ਰੀਆਂ ਭਰ ਰਹੇ ਹਾਂ ਬੰਦੀ ਸਿੰਘ ਦੀ ਰਿਹਾਈ ਵਾਸਤੇ। ਕੁਝ ਸਿੰਘ ਰਿਹਾਈ ਵੀ ਹੋਏ ਨੇ, ਅਸੀਂ ਉਹਨਾਂ ਦਾ ਗੁਰੂ ਸਾਹਿਬ ਦਾ ਸ਼ੁਕਰਾਨਾ ਵੀ ਕਰਦੇ ਹਾਂ। ਅੱਗੇ ਵੀ ਗੁਰੂ ਸਾਹਿਬ ਸਾਨੂੰ ਫਤਿਹ ਬਖਸ਼ਿਸ਼ ਕਰਨਗੇ। ਬਸ ਇਹੀ ਸਭ ਸਿੱਖ ਕੌਮ ਨੂੰ ਅਪੀਲ ਹੈ।
ਤੁਸੀਂ ਮੁਸਲਿਮ ਭਾਈਚਾਰੇ ਤੋਂ ਮਲੇਰਕੋਟਲੇ ਤੋਂ ਆਏ ਹੋ, ਇੱਕ ਵਕੀਲ ਵੀ ਹੋ, ਕੀ ਕਹਿਣਾ ਚਾਹੁੰਦੇ ਹੋ? ਦੋਹਰਾ ਕਾਨੂੰਨ ਕਿਉਂ? ਇੱਕ ਤਾਂ ਕਾਤਲ ਬਲਾਤਕਾਰੀ ਨੂੰ ਪੈਰੋਲ, 11ਵੀਂ ਵਾਰ ਪੈਰੋਲ ਮਿਲ ਚੁੱਕੀ ਹੈ, ਜਿਹੜੇ 28 28 ਸਾਲ, 30 30 ਸਾਲਾਂ ਤੋਂ ਬੰਦ ਉਹਨਾਂ ਨੂੰ ਰਿਹਾ ਤਾਂ ਕੀ ਕਰਨਾ, ਪੈਰੋਲ ਵੀ ਨਹੀਂ ਮਿਲੀ।
ਦੇਖੋ ਜੀ, ਉਹਨਾਂ ਨਾਲ ਤਾਂ ਕੰਪੇਅਰ ਕਰੋ ਹੀ ਨਾ, ਉਸ ਬੰਦੇ ਨਾਲ ਇਹ ਮਹਾਨ ਯੋਧਿਆਂ ਦਾ ਕੀ ਮੁਕਾਬਲਾ। ਇਹਨਾਂ ਨੂੰ ਤਾਂ ਵੈਸੇ ਹੀ ਕਾਨੂੰਨ ਦੇ ਮੁਤਾਬਕ ਸਜ਼ਾ ਇਹਨਾਂ ਨੇ ਕੱਟ ਲਈ ਆਪਦੀ। ਇਹਨਾਂ ਨੂੰ ਕਿਸੇ ਕਾਨੂੰਨ ਦੇ ਤਹਿਤ ਅੰਦਰ ਨਹੀਂ ਰੱਖਿਆ ਜਾ ਸਕਦਾ। ਧੱਕਾ ਕਰ ਰਹੀ ਹੈ ਸਰਕਾਰ ਘੱਟ ਗਿਣਤੀਆਂ ਦੇ, ਮੁਸਲਮਾਨਾਂ ਤੇ ਵੀ, ਸਿੱਖਾਂ ਤੇ ਵੀ। ਦੋ ਕੌਮਾਂ ਨੂੰ ਹਮੇਸ਼ਾ ਦਬਾਇਆ ਇਹਨਾਂ ਨੇ, ਘੱਟ ਗਿਣਤੀਆਂ ਨੂੰ। ਇਹਨਾਂ ਜਿਹੜੇ ਬੰਦੇ ਨੇ ਦੇਖੋ ਆਪਣਾ ਕੋਈ, ਚਲੋ ਇਹਨਾਂ ਨੇ ਆਪਦਾ ਫਰਜ਼ ਅਦਾ ਕੀਤਾ, ਆਪਣੀ ਕੌਮ ਵਾਸਤੇ ਕੰਮ ਕੀਤਾ ਇਹਨਾਂ ਨੇ ਤੇ ਉਹ ਸਜ਼ਾ ਕੱਟ ਲਈ। ਉਹਨਾਂ ਨੂੰ ਕਿਸੇ ਕਾਨੂੰਨ ਦੇ ਤਹਿਤ, ਸੰਵਿਧਾਨ ਦੇ ਕੋਈ ਪ੍ਰੋਵੀਜ਼ਨ ਹੈ ਨਹੀਂ ਅੰਦਰ ਰੱਖਣ ਦੀ। ਬਿਲਕੁਲ ਸ਼ਰੇਆਮ ਧੱਕਾ ਕੀਤਾ ਜਾ ਰਿਹਾ ਇਹਨਾਂ ਨਾਲ। ਆਹ ਦੇਖੋ ਹੁਣ ਜਿੱਦਾਂ ਮੋਰਚਾ ਲੱਗਿਆ, ਕੌਮੀ ਇਨਸਾਫ ਮੋਰਚਾ, ਇਹਦਾ ਜਿਹੜਾ ਬੂਟਾ ਥਾ ਫਲ ਫੁੱਲ ਰਿਹਾ ਹੈ, ਉਹਦਾ ਬੂਰ ਪੈ ਗਿਆ ਉਹਨੂੰ। ਤਿੰਨ ਜਿਹੜੇ ਆਪਣੇ ਸਿੰਘ ਨੇ ਉਹਨਾਂ ਨੂੰ ਜ਼ਮਾਨਤ ਵੀ ਮਿਲੀ ਹੈ। ਪਹਿਲਾਂ 30 31 ਸਾਲ ਹੋ ਗਏ ਜ਼ਮਾਨਤਾਂ ਪੈਰੋਲਾਂ ਵੀ ਨਹੀਂ ਮਿਲਦੀਆਂ ਸੀ ਇਹਨਾਂ ਨੂੰ, ਤਾਂ ਹੁਣ ਪੈਰੋਲ ਵੀ ਮਿਲਣ ਲੱਗੀ। ਤਕਰੀਬਨ ਕਈ ਸਾਥੀਆਂ ਨੂੰ ਪੈਰੋਲ ਮਿਲੀ ਹੈ ਸਿੰਘਾਂ ਨੂੰ, ਤੇ ਹੁਣ ਤਿੰਨ ਨੂੰ ਪੱਕੀ ਜ਼ਮਾਨਤ ਮਿਲ ਗਈ ਹੈ। ਬਾਕੀਆਂ ਨੂੰ ਵੀ ਇਨਸ਼ਾਅੱਲਾ ਬਹੁਤ ਜਲਦ ਮਿਲ ਜਾਏਗੀ।
ਕੀ ਲੱਗਦਾ ਇਸ ਰੋਸ ਮਾਰਚ ਦਾ ਸਰਕਾਰ ਤੇ ਕੋਈ ਅਸਰ ਪਏਗਾ, ਦਬਾਅ ਪਏਗਾ?
ਅਸਰ ਤਾਂ ਜੀ ਬਹੁਤ ਜ਼ਿਆਦਾ ਅਸਰ ਹੈ। ਸਰਕਾਰ ਦੇ ਗਲੇ ਦੀ ਹੱਡੀ ਬਣਿਆ ਹੋਇਆ ਹੈ। ਸਰਕਾਰ ਨੂੰ ਕੋਈ ਰਸਤਾ ਨਹੀਂ ਲੱਭ ਰਿਹਾ। ਭਗਵੰਤ ਮਾਨ ਸਾਡੇ ਨਾਲ ਬੈਠਦਾ ਰਿਹਾ ਹੈ ਬੰਦੀ ਸਿੰਘਾਂ ਦੇ ਮੋਰਚਿਆਂ 'ਚ ਪਹਿਲਾਂ, ਜਦੋਂ ਪਹਿਲਾਂ ਲੱਗਿਆ ਮੋਰਚਾ ਇੱਥੇ ਉਹਨਾਂ ਨੇ ਲਾਇਆ ਬਾਪੂ ਸੂਰਤ ਸਿੰਘ ਜੀ ਨੇ, ਬਈ ਮੈਂ ਸਾਡੀ ਸਰਕਾਰ ਆਵੇ, ਸਾਡੀ ਪਾਰਟੀ ਆਵੇ, ਅਸੀਂ ਇਹ ਕਰਾਂਗੇ, ਜਦੋਂ ਐਮਪੀ ਥਾ ਉਹ। ਤੇ ਹੁਣ ਸਾਡੀ ਖਬਰ ਵੀ ਨਹੀਂ ਲਈ ਉਹਨੇ ਇੱਕ ਵਾਰ ਵੀ ਆ ਕੇ ਇੱਥੇ। ਦੇਖੋ ਹੁਣ ਉਹਨੇ ਸਮਝ ਤਾਂ ਆ ਗਈ ਗੱਲ ਵੀ ਜੇ ਮੈਂ ਉੱਥੇ ਜਾਣਾ ਮੈਨੂੰ ਕੋਈ ਜਵਾਬ ਦੇਣਾ ਪਊਗਾ। ਜਵਾਬ ਉਹਦੇ ਕੋਲ ਹੈ ਨਹੀਂ, ਉਹਦੀ ਵੀ ਚੱਲਦੀ ਨਹੀਂ। ਦੇਖੋ ਇਹ ਕੇਂਦਰ ਦੀਆਂ ਪਾਲਿਸੀਆਂ ਨੇ। ਪੰਜਾਬ ਸਰਕਾਰ ਸਾਡੇ ਨਾਲ ਲੱਗੇ, ਸਾਡੇ ਹੱਕ ਦੀ ਗੱਲ ਕਰੇ, ਆਪਦੇ ਵੱਲੋਂ ਇਹ ਫਾਰਗ ਹੋਵੇ ਪੰਜਾਬ ਸਰਕਾਰ ਵੀ ਹਾਂ ਅਸੀਂ ਆਪਣੇ ਜੋ ਮਤਲਬ ਬਣਦੀ ਹੈ ਕਾਰਵਾਈ ਕਰਕੇ ਭੇਜਤੀ ਤੇ ਹੁਣ ਕੇਂਦਰ ਨੇ ਕਰਨਾ ਹੈ, ਫਿਰ ਅਸੀਂ ਮੰਨਾਂਗੇ ਪੰਜਾਬ ਸਰਕਾਰ ਸਾਡੇ ਨਾਲ ਹੈ। ਇਹ ਦੋਨੇ ਸਰਕਾਰਾਂ ਮਿਲੀਆਂ ਹੋਈਆਂ ਨੇ, ਖਿਲਾਫ ਨੇ ਇੱਕ ਘੱਟ ਗਿਣਤੀਆਂ ਦੇ ਜੀ।
ਬਹੁਤ ਬਹੁਤ ਧੰਨਵਾਦ। ਤਾਂ ਮੁਸਲਿਮ ਭਾਈਚਾਰਾ ਵੀ ਮਲੇਰਕੋਟਲੇ ਤੋਂ ਪਹੁੰਚਿਆ ਸੀ, ਤਾਂ ਅਸੀਂ ਮਾਰਚ ਵੀ ਤੁਹਾਨੂੰ ਦਿਖਾਵਾਂਗੇ ਕਿੱਥੋਂ ਤੱਕ ਰੋਸ ਮਾਰਚ ਕੱਢਣਾ। ਜਗਤਾਰ ਸਿੰਘ ਹਵਾਰਾ ਦੇ ਬਾਪੂ ਨੇ ਵੀ ਖਾਸ ਸੁਨੇਹਾ ਦਿੱਤਾ ਕਿ ਸਾਨੂੰ ਜਿਹੜਾ ਵਿਤਕਰੇ ਦਾ ਸ਼ਿਕਾਰ ਹੋਣਾ ਪੈ ਰਿਹਾ, ਇੱਕ ਪਾਸੇ ਤਾਂ ਸਾਡੇ ਜਿਹੜੇ ਸਿੰਘ ਨੇ ਉਹ ਲੰਮੇ ਸਮੇਂ ਤੋਂ ਬੰਦ ਨੇ, ਉਹਨਾਂ ਨੂੰ ਰਿਹਾ ਨਹੀਂ ਕੀਤਾ ਜਾ ਰਿਹਾ। ਸਾਥੀ ਮੱਖਣ ਸਿੰਘ ਦੇ ਨਾਲ ਕੁਲਦੀਪ ਸਿੰਘ ਕੋੜੇ, Rozana Spokesman TV, Mohali.